ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਚੋਜੀ ਪਾਤਸ਼ਾਹ ਸੰਤ ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸੰਤ ਗਿਰਧਾਰੀ ਨਾਥ ਜੀ ਮਹਾਰਾਜ ਕੀ ਜੈ। ਜੈ ਭੀਮ। ਸੋ ਸਾਧ ਸੰਗਤ ਜੀ, ਅੱਜ ਪਾਵਨ ਭਗਵਾਨ ਵਾਲਮੀਕ ਤੀਰਥ ਗਿਆਨ ਆਸ਼ਰਮ ਅੰਮ੍ਰਿਤਸਰ ਵਿਖੇ ਉਥੋਂ ਦੇ ਮੁਖੀ ਗੱਦੀ ਨਸ਼ੀਨ ਸੰਤ ਸਤਿਗੁਰੂ ਗਿਰਧਾਰੀ ਨਾਥ ਜੀ ਮਹਾਰਾਜ, ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਆਸ਼ਰਮ ਦੀ ਜਥੇਬੰਦੀ ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਭਾਰਤ ਰਜਿਸਟਰਡ, ਜੋ ਕਿ ਸੰਤਾਂ ਦੀ ਰਹਿਨੁਮਾਈ ਦੇ ਵਿੱਚ ਜਥੇਬੰਦੀ ਚੱਲਦੀ ਹੈ। ਸੋ ਜਥੇਬੰਦੀ ਦੇ ਅਲੱਗ-ਅਲੱਗ ਅਹੁਦੇਦਾਰ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਇੱਕ ਵਿਸ਼ੇਸ਼ ਮੀਟਿੰਗ ਹੋਈ। ਸੋ ਮੀਟਿੰਗ ਦੇ ਵਿੱਚ ਸਾਡਾ ਜੋ ਗੁਰੂ ਗਿਆਨਨਾਥ ਜੀ ਮਹਾਰਾਜ ਦਾ ਕੁਰਬਾਨੀਆਂ ਭਰਿਆ ਇਤਿਹਾਸ ਹੈ, ਕੁਰਬਾਨੀਆਂ ਭਰਿਆ ਇਤਿਹਾਸਕ ਜੋੜ ਮੇਲਾ ਮਿਤੀ 9 ਅਤੇ 10 ਫਰਵਰੀ ਦਾ, ਜੋ ਕਿ ਸਤਿਗੁਰੂ ਗਿਆਨਨਾਥ ਜੀ ਮਹਾਰਾਜ, ਸੋ ਜਿਨ੍ਹਾਂ ਨੇ 81 ਦਿਨ ਦੀ ਜੇਲ੍ਹ ਯਾਤਰਾ ਇਸ ਤੀਰਥ ਦੇ ਲਈ ਆਪਣੇ 45 ਸਿੱਖ ਸੇਵਕ, 45 ਚੇਲਿਆਂ ਦੇ ਨਾਲ ਕੀਤੀ। ਤਾਂ ਸਾਧ ਸੰਗਤ ਜੀ, ਉਸ ਦਿਨ ਨੂੰ ਕੌਮ ਦੀ ਜਿੱਤ ਤੇ ਖੁਸ਼ੀ ਦੇ ਵਜੋਂ ਮਨਾਇਆ ਜਾਂਦਾ ਹੈ। ਸੋ ਇਸ ਦਿਨ ਸਮੇਂ ਦੀ ਸਰਕਾਰ, ਸੈਂਟਰਲ ਤੇ ਸਟੇਟ ਗਵਰਨਮੈਂਟ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਝੁਕੀ ਸੀ ਤੇ 9-10 ਫਰਵਰੀ ਦੇ ਮੇਲੇ ਨੂੰ 1967 ਤੋਂ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਦੇ ਸਰੀਰਕ ਰੂਪ ਦੇ ਵਿੱਚ ਵਿਰਾਜਮਾਨ ਹੁੰਦਿਆਂ ਜਿਹੜਾ ਹੈ ਮਨਾਇਆ ਜਾਣ ਲੱਗਿਆ। ਤਾਂ ਇਸ ਸਾਲ ਜੋ 9-10 ਫਰਵਰੀ 2025, ਸੋ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਮੇਲਾ ਮਨਾਇਆ ਜਾਣਾ ਹੈ। ਸੋ 9 ਫਰਵਰੀ ਨੂੰ ਭਗਵਾਨ ਵਾਲਮੀਕ ਤੀਰਥ ਗਿਆਨ ਆਸ਼ਰਮ ਤੋਂ ਸੰਤ ਗਿਰਧਾਰੀ ਨਾਥ ਜੀ ਮਹਾਰਾਜ, ਉਹਨਾਂ ਦੇ ਆਦੇਸ਼ ਨਾਲ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਮਹਾਰਾਜ ਦੀ ਪਾਵਨ ਪਵਿੱਤਰ ਪਾਲਕੀ ਸਾਹਿਬ ਦੀ ਅਗਵਾਈ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਗਿਆਨ ਆਸ਼ਰਮ ਤੋਂ ਸ਼ੁਰੂ ਹੋ ਕੇ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਦੀ ਹੁੰਦਿਆਂ ਹੋਇਆਂ ਭਗਵਾਨ ਵਾਲਮੀਕੀ ਤੀਰਥ ਸ਼ਾਮ ਨੂੰ ਜਿਹੜੀ ਹੈ ਸਮਾਪਤ ਹੋਵੇਗੀ। ਸੋ ਸਾਧ ਸੰਗਤ ਜੀ ਨਾਲ ਇਸ ਵਿਸ਼ੇ ਤੇ ਵੀ ਵਿਚਾਰ ਕੀਤਾ ਗਿਆ। ਸੋ ਸਾਰੀ ਸੰਗਤ ਨੂੰ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ, ਵੀਡੀਓ ਦੇ ਮਾਧਿਅਮ ਦੇ ਰਾਹੀਂ ਮੈਂ ਬੇਨਤੀ ਕਰਨਾ ਚਾਹੁੰਦਾ ਕਿ 9-10 ਫਰਵਰੀ ਦੇ ਜੋ ਕੌਮੀ ਇਤਿਹਾਸਕ ਜੋੜ ਮੇਲਾ ਇਸ ਵਾਰ ਵਿਸ਼ਾਲ ਪੱਧਰ ਤੇ ਮਨਾਇਆ ਜਾਣਾ ਹੈ, ਤੋ ਸੰਗਤਾਂ ਜੋ ਨੇੜੇ ਦੀ ਸੰਗਤ ਹੈ ਅੰਮ੍ਰਿਤਸਰ ਜ਼ਿਲ੍ਹੇ ਦੀ, ਤਰਨਤਾਰਨ ਦੀ, ਉਹ 9 ਫਰਵਰੀ ਨੂੰ ਕੋਸ਼ਿਸ਼ ਕਰੇ 10 ਵਜੇ ਤੱਕ ਪਹੁੰਚਣ ਦੀ ਕਿਰਪਾਲਤਾ ਕਰੇ। ਔਰ ਜੋ ਦੂਰ ਦੁਰਾਡੇ ਦੀ ਸੰਗਤ ਹੈ, ਖਾਸ ਕਰਕੇ ਜੋ ਮਾਲਵਾ ਖੇਤਰ ਹੈ, ਮਾਲਵੇ ਏਰੀਏ ਦੀ ਸੰਗਤ 8 ਫਰਵਰੀ ਰਾਤ ਨੂੰ ਜਿਹੜੀ ਆਸ਼ਰਮ ਵਿਖੇ ਪਹੁੰਚ ਜਾਵੇ, ਕਿਉਂਕਿ ਸਾਧ ਸੰਗਤ ਜੀ, 10 ਵਜੇ ਸਵੇਰੇ ਜਿਹੜੀ ਪਾਲਕੀ ਸਾਹਿਬ ਦੀ ਰਵਾਨਗੀ ਆਸ਼ਰਮ ਤੋਂ ਹੋ ਜਾਣੀ ਆ ਤੇ ਦੂਰ ਵਾਲੀ ਸੰਗਤ ਨੂੰ ਫਿਰ ਪ੍ਰੋਬਲਮ ਆਵੇਗੀ ਜੇ 9 ਤਰੀਕ ਨੂੰ ਆਏ। ਇਸ ਕਰਕੇ ਉਹ 8 ਤਰੀਕ ਨੂੰ ਇੱਥੇ ਸ਼ਮੂਲੀਅਤ ਕਰਨ। ਸੋ ਇਹ ਬੇਨਤੀ ਹੈ, ਮੇਲੇ ਨੂੰ ਵਧੀਆ ਸੁਚੱਜੇ ਢੰਗ ਦੇ ਨਾਲ ਸੰਤਾਂ ਦੀ ਰਹਿਨੁਮਾਈ ਦੇ ਵਿੱਚ ਆਪਾਂ ਮਨਾਉਣਾ ਹੈ ਜੀ। ਸੋ ਦੂਸਰੀ ਗੱਲ, ਆਸ਼ਰਮ ਦੀ ਜਥੇਬੰਦੀ ਦਾ ਜਿਹੜਾ ਹੈ ਵਿਸਥਾਰ ਕਰਦਿਆਂ ਹੋਇਆਂ ਅੱਜ ਜਥੇਬੰਦੀ ਦੇ ਵਿੱਚ ਦਰਜਾ ਬਦਰਜਾ ਆਗੂ ਸਾਹਿਬਾਨਾਂ ਦੇ ਵੱਲੋਂ ਸਾਥੀਆਂ ਨੂੰ ਲਿਆ ਕੇ ਜਿਹੜਾ ਨਿਯੁਕਤੀਆਂ ਕਰਵਾਈਆਂ ਗਈਆਂ। ਸੋ ਜਿਸ ਦੇ ਵਿੱਚ ਕਿ ਸਾਡੇ ਨੌਜਵਾਨ ਸਾਥੀ ਜਿਨ੍ਹਾਂ ਨੇ ਪਿਛਲੇ 2014-15 ਤੋਂ ਅਲੱਗ-ਅਲੱਗ ਖੇਤਰ ਦੇ ਵਿੱਚ ਸਮਾਜਿਕ ਸੇਵਾਵਾਂ ਦਿੱਤੀਆਂ, ਗੁਰਬਾਵਾ ਸਿੰਘ ਜੋ ਹਲਕਾ ਪੱਟੀ ਤੋਂ ਬਿਲੋਂਗ ਕਰਦੇ, ਉਹਨਾਂ ਨੂੰ ਅੱਜ ਅਸੀਂ ਆਸ਼ਰਮ ਦੇ ਵੱਲੋਂ ਜ਼ਿਲ੍ਹਾ ਪ੍ਰਧਾਨ, ਹਲਕਾ ਪ੍ਰਧਾਨ ਰਾਜਾ ਸਾਂਸੀ, ਸਾਡੇ ਵੱਡੇ ਵੀਰ ਬਚਿੱਤਰ ਸਿੰਘ ਡਾਹਰੀਕੇ ਹਲਕਾ ਮਜੀਠਾ ਤੋਂ, ਜਿਨ੍ਹਾਂ ਨੂੰ ਜ਼ਿਲ੍ਹਾ, ਸੋ ਗਿਆਨ ਸਿੰਘ ਜੀ, ਸੋ ਉਹ ਵੀ ਜ਼ਿਲ੍ਹਾ ਟੀਮ ਦੇ ਵਿੱਚ ਹੀ ਕੰਮ ਕਰਨਗੇ। ਔਰ ਸਾਡੇ ਵੱਡੇ ਵੀਰ ਮਨਜਿੰਦਰ ਸਿੰਘ ਜੀ ਜੋ ਕਿ ਜ਼ਿਲ੍ਹਾ ਕਚਹਿਰੀ ਅੰਮ੍ਰਿਤਸਰ ਵਿਖੇ ਐਜ਼ ਏ ਐਡਵੋਕੇਟ ਸੇਵਾਵਾਂ ਦਿੰਦੇ, ਉਹਨਾਂ ਨੂੰ ਲੀਗਲ ਐਡਵਾਈਜ਼ਰ ਜਿਹੜਾ ਆਸ਼ਰਮ ਦੀ ਜਥੇਬੰਦੀ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦਾ ਨਿਯੁਕਤ ਕੀਤਾ ਜਾਂਦਾ ਹੈ। ਉਹਦੇ ਨਾਲ ਨਾਲ ਸੁਖਦੇਵ ਸਿੰਘ ਜੀ ਸਾਡੇ ਵੱਡੇ ਵੀਰ ਜੋ ਪਿੰਡ ਬਲੱਗਣ ਤੋਂ ਨੇ, ਸੋ ਜੋ ਆਲਰੇਡੀ ਆਮ ਆਦਮੀ ਪਾਰਟੀ ਦੇ ਵਿੱਚ ਵੀ ਬੜੇ ਲੰਬੇ ਸਮੇਂ ਤੋਂ ਸੇਵਾਵਾਂ ਦੇ ਰਹੇ ਆ, ਸੋ ਉਹਨਾਂ ਨੂੰ ਆਸ਼ਰਮ ਦੀ ਜਥੇਬੰਦੀ ਦੇ ਵਿੱਚ ਜ਼ਿਲ੍ਹੇ ਦਾ ਜਿਹੜਾ ਹੈ ਦਿਹਾਤੀ ਏਰੀਏ ਦਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ ਹੈ। ਸੋ ਜੱਜ ਕੁਮਾਰ ਜੀ ਤਰਨਤਾਰਨ ਰੋਡ, ਗੁਰ ਲਖਵਿੰਦਰ ਸਿੰਘ ਜੀ ਛੇਹਰਟੇ ਤੋਂ, ਲਾਲ ਸਿੰਘ ਜੀ ਝਬਾਲ, ਸੋ ਇਹਨਾਂ ਨੂੰ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਵਿਚਾਰ ਕਰਕੇ ਜਿਹੜਾ ਹੈ ਹਲਕਾ ਲੈਵਲ, ਤਹਿਸੀਲ ਲੈਵਲ ਜਿਹੜੀਆਂ ਜ਼ਿੰਮੇਵਾਰੀਆਂ ਅੱਜ ਹੀ ਦਿੱਤੀਆਂ ਜਾਣਗੀਆਂ। ਸੋ ਉਹਦੇ ਨਾਲ ਨਾਲ ਸਾਡੇ ਛੋਟੇ ਵੀਰ ਜਤਿੰਦਰ ਸਿੰਘ ਜੀ ਜ਼ਿਲ੍ਹਾ ਗੁਰਦਾਸਪੁਰ, ਜੋ ਪਹਿਲਾਂ ਤੋਂ ਹੀ ਆਸ਼ਰਮ ਦੇ ਨਾਲ ਜੁੜ ਕੇ ਸੇਵਾਵਾਂ ਦੇ ਰਹੇ ਆ, ਸੋ ਉਹਨਾਂ ਨੂੰ ਗੁਰਦਾਸਪੁਰ ਜ਼ਿਲ੍ਹੇ ਦਾ ਯੂਥ ਦਾ ਜਿਹੜਾ ਪ੍ਰਧਾਨ ਨਿਯੁਕਤ ਕੀਤਾ ਜਾਂਦਾ।